ਕੀ ਹੋਇਆ, ਕਿਸ ਤਰੀਕੇ ਨਾਲ ਹੋਇਆ, ਇਹ ਪੂਰੀ ਘਟਨਾ ਜਿਹੜੀ ਹੈ ਉਹ ਕਿਤੇ ਨਾ ਕਿਤੇ ਦੱਸਦੀ ਹੈ ਕਿ
ਮੇਰਾ ਭਾਜੀ ਨਾਂ ਯੋਗੇਸ਼ ਸ਼ਰਮਾ, ਟੀਨੂ ਪ੍ਰਧਾਨ ਕਹਿੰਦੇ ਮੈਨੂੰ। ਮੇਰੀ ਵਾਰਡ ਨੰਬਰ 22 'ਚ ਰਿਹਾਇਸ਼ ਆ। ਮੈਂ ਲਗਾਤਾਰ 15-16 ਸਾਲ ਹੋ ਗਏ ਲੇਬਰ ਯੂਨੀਅਨ ਦਾ ਪ੍ਰੈਜ਼ੀਡੈਂਟ ਆ।
ਤੇ ਕੀ ਹੋਇਆ ਕੀ hotel ਦੇ ਵਿੱਚ?
ਹੋਇਆ ਭਾਜੀ ਇਦਾਂ, ਮੈਂ ਲਾਗੋਂ ਲੰਘਦਾ ਪਿਆ ਸੀ ਤੇ ਇਹ ਮੇਰੇ ਦੋਸਤ ਹੀ ਆ, ਅਨੀਲ ਠਾਕੁਰ ਆ, ਇਹਦੀ ਇੱਥੇ ਮੁਸਲਮਗੰਜ ਰਿਹਾਇਸ਼ ਆ, ਇਹਨਾਂ ਦੀ ਵਾਈਫ ਆ ਇਹ, ਇੱਕ ਬੇਟੀ ਹੈ ਤੇ ਇੱਕ ਇਹਦਾ ਬੇਟਾ ਵਾ। ਇਹ ਵਿਚਾਰਾ ਲੀਜ਼ ਤੇ ਪਹਿਲਾਂ ਇਹਨੇ ਕਿਸ਼ੋਰ hotel ਲਿਆ ਦਾ ਸੀ, 3 ਸਾਲ ਚਲਾਇਆ ਨੇ, ਉਸ ਤੋਂ ਬਾਅਦ ਇਹਨੇ ਟੈਰੀਟੋਨ ਲਿਆ। ਇਹ ਜਦੋਂ ਦਾ hotel ਲਿਆ ਨਾ, ਚਲੋ ਇਹਨੂੰ ਵਿਚਾਰੇ ਨੂੰ ਕਦੀ ਕੋਈ ਨਾ ਕੋਈ ਭਸੂੜੀ ਪਾਈ ਰੱਖਦੇ ਆ। ਜਦੋਂ ਚੋਣ ਜਾਬਤਾ ਲੱਗਾ ਸੀ, ਚੋਣ ਜਾਬਤੇ 'ਚ ਜੇ ਚਲੋ ਜਿਹੜੇ ਕੋਈ ਰਾਹ ਕੰਮ ਕੁਮ ਘੱਟ ਹੀ ਇਹਦਾ, ਤੇ ਜਿਹੜੇ ਵੀ ਆਂਦੇ ਮੁਲਾਜ਼ਮ ਵੀ ਆਂਦੇ ਵਿਚਾਰੇ ਕਮਰਾ ਖੋਲ ਦਿੰਦਾ ਕਿ ਭਾਜੀ ਬਹਿ ਜਾਓ, ਕੋਈ ਗੱਲ ਨਹੀਂ। ਇਹ ਡੇਢ ਕੁ ਮਹੀਨੇ ਦਾ ਬਕਾਇਆ ਹੈਗਾ। ਇੱਥੋਂ ਚੌਂਕੀ ਦਾ ਕੋਈ ਰੀਡਰ ਹੈਗਾ, ਚੌਂਕੀ ਇੰਚਾਰਜ ਦਾ ਰੀਡਰ ਆ, ਰੀਡਰ ਆ ਕੇ ਕਹਿੰਦਾ ਜੀ ਕਮਰਾ ਖੋਲੋ। ਇਹਨੇ ਵਿਚਾਰੇ ਨੇ ਖੋਲ ਦਿੱਤਾ ਕਮਰਾ, ਤੇ ਕਮਰਾ ਖੋਲ ਦਿੱਤਾ, 2-3 ਦਿਨ ਕਮਰਾ ਖੁੱਲਾ ਰਿਹਾ। ਤੀਸਰੇ ਕੁ ਦਿਨ ਇੱਥੇ ਰਿਸੈਪਸ਼ਨ ਤੇ ਮੁੰਡਾ ਰਾਤ ਦੀ ਡਿਊਟੀ ਬੈਠਾ ਸੀ, ਉਹਨੂੰ ਕਹਿੰਦਾ ਯਾਰ ਮੁਰਗਾ ਮੰਗਾ ਕੇ ਦੇ। ਉਹ ਕਹਿੰਦਾ ਭਾਜੀ ਮੁਰਗਾ ਮਾਲਕ ਤੇ ਹੈ ਨਹੀਂ ਇੱਥੇ, ਤੇ ਮੁਰਗਾ ਤੁਹਾਨੂੰ ਕਿਹੜੀ ਚੀਜ਼ ਦਾ ਮੰਗਾ ਦਈਏ? ਕਹਿੰਦਾ ਤੂੰ ਮੁਰਗਾ ਮੰਗਾ ਕੇ ਦੇਣਾ ਕਿ ਨਹੀਂ ਦੇਣਾ? ਚਲੋ ਉਹਨੇ ਮਾਲਕ ਨਾਲ ਗੱਲ ਕੀਤੀ, ਉਹ ਕਹਿੰਦਾ ਯਾਰ 250 ਰੁਪਏ ਦਾ ਮੁਰਗਾ ਹੈਗਾ ਤੇ ਤੁਸੀਂ ਮੁਰਗਾ ਮੰਗਾ ਦੇ। ਮੰਗਾ ਦਿੱਤਾ। ਚਲੋ ਇਹਦੇ ਕੋਲ ਵਿਚਾਰੇ ਕੋਲ ਗਲਤੀ ਇਹ ਹੋ ਗਈ, ਇਹਨੇ ਮੁਰਗਾ ਮੰਗਾ ਲਿਆ। ਦੂਜੇ ਤੀਜੇ ਦਿਨ ਜਿਹੜਾ ਇਹ ਨੰਬਰ ਦੇ ਗਏ ਸੀ ਨਾ ਆਪਣਾ, ਇਹਨੇ ਇੱਥੋਂ ਵੀਡੀਓ ਕਰਕੇ, ਮੈਂ ਕਿਹਾ ਬਕਾਇਦਾ, ਮੈਂ ਕਿਹਾ ਭਾਜੀ ਸਤਿ ਸ਼੍ਰੀ ਅਕਾਲ, ਮੈਂ ਕਿਹਾ ਭਾਜੀ ਤੁਸੀਂ ਦੇਖੋ ਧੱਕੇ ਨਾਲ ਇਦਾਂ ਨਾ ਕਰੋ, ਮੁਰਗਾ ਰੋਜ਼ ਰੋਜ਼ ਨਹੀਂ ਦਿੱਤਾ ਜਾਂਦਾ। ਇਹ ਤੇ ਵਿਚਾਰਾ ਕਹਿੰਦਾ ਇਦਾਂ ਵਾ ਪੁਲਿਸ ਨਾ ਅੱਖਾਂ ਮੀਟ ਲੈਂਦੀ ਹੁੰਦੀ ਆ, ਲਾਗੋਂ ਗਲਤ ਕੰਮ ਹੁੰਦੇ। ਮੈਂ ਕਿਹਾ ਭਾਈ ਜੇ ਇੱਥੇ ਗਲਤ ਕੰਮ ਹੋਵੇ ਤੇ ਪੁਲਿਸ ਅੱਖਾਂ ਨਾ ਮੀਟੇ, ਪੁਲਿਸ ਤੇ ਪਰਚਾ ਦੇਵੇ। ਤੇ ਆਂਦੇ ਜੀ ਚਲੋ ਕੋਈ ਗੱਲ ਨਹੀਂ। ਇਹ ਗੱਲ ਹੋਈ ਆ। ਉਸ ਦੇ ਦੌਰਾਨ 15 ਦਿਨਾਂ ਵਿੱਚ ਫਿਰ ਚੌਂਕੀ ਇੰਚਾਰਜ ਆਪ, ਇਹ ਜਿਹੜੇ ਖਹਿਰਾ ਸਾਹਿਬ ਨੇ, ਉਹ ਦੋ ਤਿੰਨ ਹੋਰ ਮੁਲਾਜ਼ਮ, ਇਹਨਾਂ ਨੇ ਚੈੱਕ ਕੀਤੇ ਕਮਰੇ, ਲੱਭਾ ਇਹਨਾਂ ਨੂੰ ਕੁਛ ਨਹੀਂ। ਤਿੰਨ ਕੁੜੀਆਂ ਤਿੰਨ ਮੁੰਡੇ ਸੀ, ਉਹਨਾਂ ਦੀਆਂ ਸਾਰਿਆਂ ਦੀਆਂ ਪ੍ਰੋਪਰ ਆਈਡੀਆਂ ਸੀ। ਵੇਖੋ ਹੁਣ ਕੋਈ ਆ ਰਿਹਾ, ਅਸੀਂ ਨਹੀਂ ਨਾ ਪੁੱਛ ਸਕਦੇ, ਅਸੀਂ ਆਈਡੀ ਪੁੱਛ ਸਕਦੇ ਹਾਂ, ਅਸੀਂ ਪੁੱਛ ਸਕਦੇ 18 ਸਾਲ ਪਲੱਸ ਆ। ਉਹ ਇਹਨਾਂ ਚੋਂ ਕੁਛ ਨਹੀਂ ਲੱਭਾ, ਇਹ ਚੁੱਪ ਕਰਕੇ ਤੇ ਮਤਲਬ ਚਲੇ ਗਏ। ਅੱਜ ਕੁੰਵਰ ਵਿਜੇ ਪ੍ਰਤਾਪ ਨੇ ਮੁੜ ਕੇ ਇਹਨਾਂ ਨੂੰ 20 ਤਰੀਕ ਨੂੰ ਕਿਹਾ, ਸਾਹਿਬ ਨੇ ਕਿਹਾ ਕਿ ਇਦਾਂ ਵਾ ਤੁਸੀਂ ਇੱਥੇ ਮਤਲਬ, ਸਾਹਿਬ ਨੇ ਇਹਨਾਂ ਨੂੰ ਕਿਹਾ ਕਿ ਭਾਜੀ ਇਦਾਂ ਵਾ ਕਿ ਤੁਸੀਂ ਇੱਥੇ ਮਤਲਬ ਇੱਥੇ ਇੰਚਾਰਜ ਸਾਹਿਬ ਤੁਸੀਂ ਇੱਥੇ ਤੁਹਾਡਾ ਸਟਾਫ ਜਾ ਕੇ ਹਰਾਸਮੈਂਟ ਕਰਦਾ ਇਹਨਾਂ ਨੂੰ, ਤੇ ਤੁਸੀਂ ਇੱਥੇ ਇਹਨਾਂ ਨੂੰ ਹਰਾਸਮੈਂਟ ਨਾ ਕਰੋ। ਕਹਿੰਦਾ ਨਹੀਂ ਨਹੀਂ। ਉਸ ਤੋਂ ਬਾਅਦ ਮਹੀਨਾ ਹੋ ਗਿਆ, ਇਹ ਗਏ ਆਏ ਨਹੀਂ ਕੋਈ। ਅੱਜ ਮਹੀਨੇ ਬਾਅਦ ਸਦਰ ਐਸਐਚਓ ਆ ਕੇ ਕੋਈ ਕੁੜੀ ਮੁੰਡਾ ਆਈਡੀ ਲੈ ਕੇ ਆਏ ਆ।
ਅੱਜ ਜਿਹੜੀ ਗ੍ਰਿਫਤਾਰੀ ਕਰਕੇ ਲੈ ਕੇ ਗਏ ਆ ਨਾਲ, ਉਹਨਾਂ ਦੀ ਕੀ ਆਈਡੀ?
ਭਾਜੀ ਪ੍ਰੀ ਪਲਾਨਡ ਆ। ਤੁਸੀਂ ਕੀ ਸਮਝਦੇ ਹੋ ਕਿ ਪੁਲਿਸ ਚਾਹਵੇ ਬੰਦਾ ਫੜਨਾ ਹੋਵੇ ਤੇ ਪੁਲਿਸ ਬੰਦਾ ਨਾ ਫੜੇ? ਇਨਫੋਰਮੇਸ਼ਨ ਇੰਨੀ ਹੈ ਪੁਲਿਸ ਕੋਲ, ਜੋ ਮਰਜ਼ੀ ਕਰ ਸਕਦੀ ਹੈ।
ਪੁਲਿਸ ਨੇ ਬੰਦਾ, ਉਹ ਮੁੰਡਾ ਆਈਡੀ ਲੈ ਕੇ ਅੰਦਰ ਆਇਆ, ਤਰਨ ਤਾਰਨ ਦੀ ਆਈਡੀ ਲਾਈ ਉਹਨੇ, ਪਤਾ ਨਹੀਂ ਉਹਨੇ ਬੀਬੀ ਦੀ ਆਈਡੀ ਲਵਾਈ ਨਹੀਂ ਲਵਾਈ। ਆਪਾਂ ਸਾਰੀਆਂ ਗੱਲਾਂ 15 ਮਿੰਟਾਂ ਨਹੀਂ ਲੱਗੇ, 15 ਮਿੰਟਾਂ 'ਚ ਪੁਲਿਸ ਆ ਗਈ ਆ। ਇਹਨੂੰ ਆਪਾਂ ਕੀ ਕਰਾਂਗੇ?
ਇਹ ਸਭ ਪੁਲਿਸ ਦੀ ਪਲੈਨਿੰਗ ਹੈਗੀ ਹੈ।
ਪਲੈਨਿੰਗ ਇਹਨਾਂ ਦੀ।
ਸਭ ਇਹਨਾਂ ਦੀ।
ਕਿਉਂ ਕੱਢੀ? ਰੋਡ ਦੇ ਉੱਤੇ ਹੋਰ ਵੀ hotel ਹੈਗੇ ਆ।
ਕਿਉਂ ਉਹ ਵੰਗਾਰਾ ਭਰ ਸਕਦੇ ਭਾਜੀ, ਅਸੀਂ ਨਹੀਂ ਭਰ ਸਕਦੇ।
ਇਹ ਨਹੀਂ ਵੰਗਾਰਾ।
ਅਸੀਂ hotel ਦੇ ਕਿਰਾਏ ਭਰੀਏ ਕਿ ਇਹਨਾਂ ਦੀ ਵੰਗਾਰਾ ਭਰੀਏ, ਦੱਸੋ?
ਪਹਿਲਾਂ ਵੀ ਤੁਹਾਨੂੰ ਵੰਗਾਰ ਪਾਉਂਦੇ ਨੇ, ਕੋਈ ਪ੍ਰੂਫ ਹੈਗਾ? ਤੁਸੀਂ ਕਹਿ ਰਹੇ ਕਿ ਤੁਹਾਡੇ
ਭਾਜੀ, ਤੁਹਾਨੂੰ ਰਿਕਾਰਡਿੰਗ, ਵੀਡੀਓ ਰਿਕਾਰਡਿੰਗ ਦੇਤੀ ਆ।
ਤੁਹਾਨੂੰ ਸਾਰਾ ਕੁਝ ਤੇ ਦੇਤਾ, ਹੋਰ ਤੁਹਾਨੂੰ ਭਾਜੀ ਕਿਹੜੇ ਪ੍ਰੂਫ ਦਈਏ, ਦੱਸੋ?
ਵੀਡੀਓ ਰਿਕਾਰਡਿੰਗ ਤੁਹਾਨੂੰ ਦੇਤੀ ਆ, ਡੀਵੀਆਰ ਲੈ ਕੇ ਉਹ ਚੋਂ ਡਿਲੀਟ ਕਰ ਦੇਣਗੇ। ਜਿਹੜੀਆਂ ਤੁਹਾਨੂੰ ਦੇਤੀਆਂ ਥੋੜੀ ਡਿਲੀਟ ਹੋਣੀਆਂ। ਇਹ ਤੇ ਲਾਈਵ ਚੱਲਣਗੀਆਂ। ਪੁੱਛੋਗੇ ਤੇ ਸਹੀ ਨਾ ਕਿ ਮਤਲਬ ਤੁਸੀਂ ਲੈਣ ਕੀ ਗਏ ਸੀ ਉੱਥੇ? ਚੈਕਿੰਗ ਕਰਨ ਗਏ ਸੀ। ਪੁਲਿਸ 2-2 ਘੰਟੇ ਬਹਿ ਕੇ ਸੋਫਿਆਂ ਤੇ ਚੈਕਿੰਗ ਕਰਦੀ ਯਾਰ।
ਹੁਣ ਅੱਜ ਕਿਉਂ ਨਹੀਂ ਸੋਫਿਆਂ ਤੇ ਬੈਠੀ? ਅੱਜ ਕਿਉਂ ਸਿੱਧਾ ਕਮਰਿਆਂ 'ਚ ਵੜ ਗਈ ਹੈ? ਅੱਜ ਵੀ ਬਹਿਣਾ ਚਾਹੀਦਾ ਸੀ ਨਾ।
15 ਮਿੰਟਾਂ 'ਚ ਕਾਰਵਾਈ ਹੋ ਗਈ, 15 ਮਿੰਟਾਂ 'ਚ ਮੀਡੀਆ ਵੀ ਆ ਗਈ। ਆਪਾਂ ਸਭ ਕੁਝ ਜਾਣਨਾ ਤੇ ਲੋਕਤੰਤਰ ਤੇ ਤੁਸੀਂ ਜੇ ਅੱਜ ਤੋਂ ਸਾਰਿਆਂ ਨਾਲੋਂ ਵੱਡਾ। ਬੰਦਿਆਂ ਨੇ ਤੇ ਡੇਢ ਘੰਟਾ 2 ਘੰਟੇ ਲਾਣੇ ਬੰਦੇ ਇਕੱਠੇ ਹੋਣ ਲੱਗੇ, ਤੁਸੀਂ ਤੇ 1 ਮਿੰਟ ਹੀ ਲਾਣਾ ਐ ਕਰਕੇ ਫੋਟੋ ਖਿੱਚਣੀ ਤੇ ਮੀਡੀਆ 'ਚ ਨਾਲ ਵਾਇਰਲ ਹੋ ਜਾਣੀ ਹੈ।
ਤੇ ਸਾਨੂੰ ਇਨਫੋਰਮੇਸ਼ਨ ਮਿਲੀ ਇਸ ਹੈਰੀ ਟਾਊਨ hotel ਵਿੱਚ ਨਾ ਦੇਹ ਵਪਾਰ ਦਾ ਧੰਦਾ ਚੱਲ ਰਿਹਾ। ਰੂਮ ਨੰਬਰ ਸਾਨੂੰ ਸਪੈਸੀਫਿਕ ਜਦੋਂ raid ਕੀਤਾ ਤਾਂ ਸਾਨੂੰ ਪਰਤੀ ਦੇ ਹਾਲਾਤ 'ਚ ਕਪਲ ਮਿਲੇ ਆ। ਅੱਗੇ ਪ੍ਰੋਸੀਡਿੰਗ ਕਰ ਰਹੇ ਹਾਂ।
ਕਿੰਨੇ ਕਪਲ ਮਿਲੇ?
ਕਪਲ ਇੱਕ ਹੀ ਹੈ ਜੀ, ਤੇ ਇੱਕ ਇਹਨਾਂ ਦਾ ਮੈਨੇਜਰ ਵਗੈਰਾ ਵੀ ਹੈਗਾ ਵਿੱਚ ਇਹਦੇ ਨਾਲ, ਉਹ ਇਨਵੋਲਵਡ ਹੈ।